ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਗੰਗਾਵਹ ਪੂਰਨ ਅਨਾਸੀ ਕਾਮਾ ਕ્રોਧ ਵਿਖਜਾਰੇ ਮਹਾ ਬਿਕਮ ਅਗਨ ਕੋ ਸਾਗਰ ਆਦੂ ਸੰਗ ਉਦਾਰੇ ਗਣ ਗਾਵਹ ਪੁਰਨ ਅਗਨਾਸੀ ਕਾਮ ਕਰੋਧ ਬਿਖਜਾਰੇ ਮਹਾ ਵੇਖਾਂ ਮਾ ਆਗਨ ਕੋ ਸਾਗਰ ਸਾਧੂ ਸੰਗ ਉਦਾਰੇ ਪੁਰ ਗੁਰ ਮਿਟਿਓ ਪਰਮ ਅੰਧੇਰਾ ਬਾਜ ਪ੍ਰੇਮ ਭਗਤ ਆਵਨੇ ਰਹਾ ਰਹਾ ਹਰ ਹਰ ਨਾਮ ਨਿਦਾਨ ਰਸ ਪੀਆ ਮਨ ਤਨ ਰਹੀ ਅਗਾਈ ਜਤ ਕਤ ਰਹਾ ਰਹੇ ਹੋ ਪਰਮੇਸਰ ਤਤ ਆਵੇ ਤਤ ਜਾਹੀ ਜਾਪ ਤਾਪ ਸੰਜਮ ਗਿਆਨ ਤਤ ਦੇਤਾ ਜਿਸ ਮਨ ਬਸੈ ਗੋਪਾਲਾ ਨਾਮ ਰਤਨ ਜਿਨ ਗੁਰਮੁਖ ਪਾਇਆ ਆਕੀ ਪੂਰਨ ਕਾਲਾ ਕਾਲ ਕਲੇਸ਼ਾ ਮਿਟੇ ਦੁਖ ਸਗਲੇ ਕਾਟੀ ਜਮ ਕੀ ਬਾਸਾ ਕੋ ਨਾਨਕ ਪ੍ਰਭ ਕਿਰਪਾ ਤਾਰੀ ਮਨ ਤਨ ਪਏ ਵਿਗਾਸਾ ਕਾਲ ਕਲੇਸਾ ਮਿਟੇ ਦੁਖ 사ਗਨੇ ਕਾਟੀ ਜਮ ਕੀ ਬਾਸਾ कहो नानक प्रभ किरपा तारी त वाहिगुरू जी का खालसा वाहिगुरु जी फतेह